ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ ਹੀ ਪਿਆਰੇ YouTube channel ਦੇ ਉੱਤੇ, ਤੇ ਉਮੀਦ ਕਰਦੇ ਹਾਂ ਰਾਜੇ ਸਾਰੇ ਠੀਕ ਠਾਕ ਹੋਵੋਗੇ। ਤਾਂ ਇੱਕ ਨਵੀਂ ਭਰਤੀ ਨਿਕਲ ਕੇ ਆਈ ਹੈ ਜੀ, ਜਿਹੜੀ ਕਿ ਆਰਮਡ ਫੋਰਸਸ ਦੇ ਵਿੱਚ CISF constable ਦੀ ਭਰਤੀ ਨਿਕਲੀ ਹੈ। ਤੇ ਟੋਟਲ ਪੋਸਟਾਂ ਤੁਸੀਂ ਦੇਖ ਸਕਦੇ ਹੋ, ਜਿਹੜੀ ਕਿ 1124 ਦੇ ਲਗਭਗ ਪੋਸਟਾਂ ਦਾ ਨੋਟੀਫਿਕੇਸ਼ਨ ਜਿਹੜਾ ਆਊਟ ਹੋਇਆ। ਤੇ ਨੋਟੀਫਿਕੇਸ਼ਨ ਦੇ ਜ਼ਰੀਏ ਹੀ ਦੇਖਾਂਗੇ ਆਪਾਂ ਸੋ ਕੀ ਕੀ ਕ੍ਰਾਈਟੇਰੀਆ ਰਹੇਗਾ, ਠੀਕ ਹੈ ਜੀ। ਸੋ ਫੁੱਲ ਨੋਟੀਫਿਕੇਸ਼ਨ ਇਸ ਦਾ ਆਊਟ ਹੋ ਚੁੱਕਿਆ ਹੈ ਤੇ ਆਪਣੇ ਵਾਸਤੇ ਬਹੁਤ ਵਧੀਆ ਮੌਕਾ ਆਇਆ ਜੀ ਇਹ। ਤੇ ਜਿਹੜੇ ਬੱਚੇ ਨਵੇਂ ਬੱਚੇ ਹੁਣ ਤਿਆਰੀ ਕਰ ਰਹੇ ਨੇ, ਸੋ ਉਹਨਾਂ ਵਾਸਤੇ ਵੀ ਵਧੀਆ ਰਹੇਗਾ, ਕਿਉਂਕਿ ਇਸ ਦੇ ਵਿੱਚ ਏਜ ਲਿਮਟ ਵੀ ਵਧੀਆ ਰੱਖੀ ਗਈ ਹੈ, ਠੀਕ ਹੈ ਜੀ। ਤਾਂ ਵਧੀਆ ਛੋਟ ਤੁਹਾਨੂੰ ਮਿਲ ਜੇਗੀ ਤੇ ਜਿਹੜੀ ਯੋਗਤਾ ਉਹ ਵੀ ਕੋਈ ਖਾਸ ਨਹੀਂ ਰੱਖੀ ਗਈ ਹੈ। ਤਾਂ ਚੱਲਦੇ ਹਾਂ ਆਪਾਂ ਨੋਟੀਫਿਕੇਸ਼ਨ ਦੇ ਉੱਤੇ। ਤਾਂ ਦੇਖੋ ਰਾਜੇ, ਆਪਾਂ ਪਹੁੰਚ ਚੁੱਕੇ ਹਾਂ ਇਸ ਦੇ ਆਫੀਸ਼ੀਅਲ ਨੋਟੀਫਿਕੇਸ਼ਨ ਦੇ ਉੱਪਰ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਜਿੱਥੇ ਕਿ Central Industrial Security Force CISF ਦੇ ਵਿੱਚ ਭਰਤੀ ਹੈ, ਜਿਸ ਦੇ ਵਿੱਚ ਇਹ ਰਿਕਰੂਟਮੈਂਟ ਰਹੇਗੀ ਕਾਂਸਟੇਬਲ ਡਰਾਈਵਰ ਦੀ ਰਹੇਗੀ। ਇਸ ਤੋਂ ਇਲਾਵਾ ਕਾਂਸਟੇਬਲ ਡਰਾਈਵਰ ਕਮ ਪੰਪ ਜਿਹੜਾ ਆਪਰੇਟਰ ਹੈ, ਉਸ ਦੀ ਪੋਸਟ ਰਹੇਗੀ। ਤੇ ਜਿਹੜੇ ਇਸ ਦੇ ਐਪਲੀਕੇਸ਼ਨ ਫਾਰਮ ਨੇ ਰਾਜੇ, ਤੁਸੀਂ ਚੈੱਕ ਕਰ ਸਕਦੇ ਹੋ, ਜਿਹੜੀ ਕਿ 3 ਫਰਵਰੀ ਤੋਂ ਐਪਲੀਕੇਸ਼ਨ ਫਾਰਮ ਨੇ ਜਿਹੜੇ ਸਟਾਰਟ ਹੋ ਚੁੱਕੇ ਨੇ, ਤੇ ਇਹਨਾਂ ਨੂੰ ਭਰਨ ਵਾਸਤੇ ਜਿਹੜੀ ਲਾਸਟ ਡੇਟ ਰਹੇਗੀ ਉਹ ਰਹੇਗੀ 4 ਮਾਰਚ 2025, ਠੀਕ ਹੈ ਰਾਜੇ। ਤੇ ਨੀਚੇ ਚੱਲਾਂਗੇ ਆਪਾਂ, ਦੇਖੋ ਜਿਹੜਾ ਇਸ ਦੇ ਵਿੱਚ ਤੁਹਾਨੂੰ ਪੇ ਸਕੇਲ ਦਿੱਤਾ ਜਾਊਗਾ, ਤੁਸੀਂ ਚੈੱਕ ਕਰ ਸਕਦੇ ਹੋ। ਲੈਵਲ 3 ਦੇ ਮੁਤਾਬਿਕ 21,700 ਤੋਂ ਲੈ ਕੇ 69,100 ਤੱਕ ਜਿਹੜਾ ਤੁਹਾਨੂੰ ਤਨਖਾਹ ਇਸ ਦੇ ਵਿੱਚ ਦਿੱਤੀ ਜਾਊਗੀ। ਤੇ ਨੀਚੇ ਚੱਲਦੇ ਆਪਾਂ, ਦੇਖੋ ਵੈਕੈਂਸੀ ਡਿਟੇਲ ਦੱਸਦੇ ਤੁਹਾਨੂੰ ਸਭ ਤੋਂ ਪਹਿਲਾਂ ਤਾਂ, ਜਿਸ ਦੇ ਵਿੱਚ ਤੁਸੀਂ ਵੈਕੈਂਸੀ ਸਾਰੀ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਹੈ ਕਾਂਸਟੇਬਲ ਡਰਾਈਵਰ ਦੀ ਜਿਹੜੀ ਪੋਸਟ ਹੈ, ਦੇਖੋ, ਠੀਕ ਹੈ ਜੀ। ਇਹ ਕੈਟਾਗਰੀ ਵਾਈਜ਼ ਜਿਹੜੀ ਪੋਸਟਾਂ ਵੰਡੀਆਂ ਗਈਆਂ ਨੇ, ਤੇ ਟੋਟਲ ਪੋਸਟਾਂ ਦੀ ਜੇਕਰ ਗੱਲ ਕਰੀਏ ਇਸ ਦੇ ਵਿੱਚ ਤਾਂ 845 ਪੋਸਟਾਂ ਇਸ ਦੇ ਵਿੱਚ। ਨੈਕਸਟ ਜਿਹੜਾ ਹੈ ਕਾਂਸਟੇਬਲ ਡਰਾਈਵਰ ਕਮ ਪੰਪ ਜਿਹੜਾ ਆਪਰੇਟਰ ਹੈ, ਉਹਦੇ ਵਾਸਤੇ ਜਿਹੜੀ ਪੋਸਟ ਹੈ, ਜਿਹੜੀ ਕਿ ਇਹ ਡਰਾਈਵਰ ਫੋਰ ਫਾਇਰ ਸਰਵਿਸ ਵਾਸਤੇ ਹੁੰਦੀ ਹੈ, ਤਾਂ ਇਹਨਾਂ ਵਾਸਤੇ ਟੋਟਲ ਪੋਸਟ ਹੈਗੀ 279। ਤੇ ਜੇਕਰ ਟੋਟਲ ਪੋਸਟਾਂ ਦੀ ਗੱਲ ਕਰੀਏ ਆਪਾਂ ਤਾਂ ਟੋਟਲ ਪੋਸਟਾਂ ਨੇ 1124 ਪੋਸਟਾਂ ਇਸ ਦੇ ਵਿੱਚ ਟੋਟਲ ਪੋਸਟਾਂ ਦਿੱਤੀਆਂ ਗਈਆਂ ਨੇ, ਠੀਕ ਹੈ ਰਾਜੀ। ਤਾਂ ਤੁਸੀਂ ਆਪਣੀ ਆਪਣੀ ਕੈਟਾਗਰੀ ਦੇ ਵਾਈਜ਼ ਦੇਖੋ, ਇਹ ਸਾਰੀਆਂ ਪੋਸਟਾਂ ਚੈੱਕ ਕਰ ਸਕਦੇ ਹੋ। ਜਿਹੜੀ ਪੋਸਟ ਦੇ ਵਿੱਚ ਤੁਸੀਂ ਅਪਲਾਈ ਕਰਨੀ ਹੈ, ਠੀਕ ਹੈ, ਉਹ ਤੁਸੀਂ ਕਰ ਦਿਓ ਕੈਟਾਗਰੀ ਵਾਈਜ਼ ਦੇਖ ਕੇ। ਨੀਚੇ ਚੱਲਦੇ ਆਪਾਂ, ਜੇਕਰ ਗੱਲ ਕਰੀਏ ਆਪਾਂ ਇਸ ਦੀ ਏਜ ਲਿਮਟ ਦੀ, ਤਾਂ ਏਜ ਲਿਮਟ ਵੀ ਇਸ ਦੇ ਵਿੱਚ ਵਧੀਆ ਤੁਹਾਨੂੰ ਦੇਖੋ, ਆਹ ਦੇਖੋ ਏਜ ਲਿਮਟ ਜਿਹੜੀ ਇਸ ਦੇ ਵਿੱਚ 21 ਸਾਲ ਤੋਂ ਲੈ ਕੇ 27 ਸਾਲ ਤੱਕ ਦੇ ਜਿਹੜੇ ਕੈਂਡੀਡੇਟ ਹੋਣਗੇ ਉਹ, ਠੀਕ ਹੈ ਜੀ, ਇਸ ਪੋਸਟ ਵਾਸਤੇ ਐਲੀਜੀਬਲ ਹੋਣਗੇ, ਪੋਸਟ ਵਾਸਤੇ ਅਪਲਾਈ ਕਰ ਸਕਣਗੇ। ਨਾਲ ਹੀ ਨਾਲ ਜਿਹੜੇ ਅਦਰ ਕੈਟਾਗਰੀ ਹੁੰਦੇ ਨੇ, ਜਿਵੇਂ SC ST ਹੋ ਗਏ ਜੀ, ਉਹਨਾਂ ਨੂੰ 5 ਸਾਲ ਦੀ ਛੋਟ ਦਿੱਤੀ ਜਾਂਦੀ ਹੈ, ਇਹ ਨੀਚੇ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਜਿਹੜੇ OBC ਹੈ ਉਹਨਾਂ ਨੂੰ ਕਿੰਨੇ ਦਾ 3 ਸਾਲ ਦਾ ਜਿਹੜੀ ਛੋਟ ਹੈ ਇਸ ਦੇ ਵਿੱਚ ਉਹ ਦਿੱਤੀ ਜਾਂਦੀ ਹੈ, ਠੀਕ ਹੈ। ਇਸ ਤੋਂ ਇਲਾਵਾ ਜਿਹੜੇ ਸਰਵਿਸ ਵਾਲੇ ਰੂਲ ਹੁੰਦੇ ਨੇ, ਜਿਹੜੇ ਕਿ ਅਦਰ ਡਿਪਾਰਟਮੈਂਟ ਦੇ ਵਿੱਚ ਰਿਟਾਇਰ ਹੋਏ ਹੁੰਦੇ ਨੇ, ਸੋ ਉਹਨਾਂ ਨੂੰ ਅਲੱਗ ਜਿਹੜਾ ਛੋਟ ਦਿੱਤੀ ਜਾਂਦੀ ਹੈ, ਠੀਕ ਹੈ ਜੀ।
ਤੇ ਨੀਚੇ ਚੱਲਦੇ ਆਪਾਂ ਰਾਜੇ। ਜੇਕਰ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਇਹ ਦੇਖੋ, ਕੁਆਲੀਫਿਕੇਸ਼ਨ ਇਸ ਦੇ ਵਿੱਚ ਜ਼ਿਆਦਾ ਨਹੀਂ ਮੰਗੀ ਗਈ, ਸਿਰਫ ਤੇ ਸਿਰਫ 10th ਪਾਸ ਕੈਂਡੀਡੇਟ ਇਸ ਪੋਸਟ ਵਾਸਤੇ ਐਲੀਜੀਬਲ ਹੈ, ਤਾਂ ਇਸ ਪੋਸਟ ਵਾਸਤੇ ਅਪਲਾਈ ਕਰ ਸਕਦਾ ਆਰਾਮ ਦੇ ਨਾਲ, ਠੀਕ ਹੈ ਜੀ। ਤੇ ਇਸ ਦੇ ਵਿੱਚ ਖਾਸ ਕੀ ਹੈ? ਜੇਕਰ ਦੇਖੋ ਤੁਸੀਂ ਡਰਾਈਵਰ ਵਾਸਤੇ ਅਪਲਾਈ ਕਰ ਰਹੇ ਹੋ, ਦੇਖੋ ਇਸ ਦੇ ਵਿੱਚ ਲਾਇਸੈਂਸ ਮੰਗਿਆ ਗਿਆ ਹੈ, ਡਰਾਈਵਿੰਗ ਲਾਇਸੈਂਸ ਹੈ ਜਿਹੜਾ ਕਿ, ਠੀਕ ਹੈ ਜੀ, ਕਿਉਂਕਿ ਇਸ ਦਾ ਟ੍ਰੇਡ ਟੈਸਟ ਹੋਊਗਾ ਤੇ ਇਸ ਦੇ ਵਿੱਚ ਤੁਹਾਡੇ ਨੰਬਰ ਵਗੈਰਾ ਲੱਗੇ ਜਾਣਗੇ। ਤੇ ਤੁਹਾਡੇ ਕੋਲ ਹੈਵੀ ਮੋਟਰ ਵਹੀਕਲ ਹੈ ਜੇਕਰ ਜਾਂ ਫਿਰ ਟਰਾਂਸਪੋਰਟ ਦਾ ਵਹੀਕਲ ਹੈ, ਠੀਕ ਹੈ, ਇਸ ਦਾ ਲਾਇਸੈਂਸ ਵਗੈਰਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਲਾਈਟ ਮੋਟਰ ਵਹੀਕਲ ਦਾ ਲਾਇਸੈਂਸ ਵਗੈਰਾ ਤੁਹਾਡੇ ਕੋਲ ਹੋਣਾ ਚਾਹੀਦਾ, ਠੀਕ ਹੈ ਜੀ। ਜਾਂ ਆਪਣੇ ਕਾਰ ਗੱਡੀ ਦਾ ਜਿਹੜਾ, ਮੋਟਰਸਾਈਕਲ ਦਾ ਜਿਹੜਾ ਆਪਣੇ ਕੋਲ ਹੁੰਦਾ ਲਾਇਸੈਂਸ ਵਗੈਰਾ, ਉਹ ਤੁਹਾਡੇ ਕੋਲ ਹੋਣਾ ਲਾਜ਼ਮੀ ਹੈ, ਠੀਕ ਹੈ। ਤਾਂ ਇਹ ਲਾਇਸੈਂਸ ਇਸ ਦੇ ਵਿੱਚ ਲਾਜ਼ਮੀ ਰੱਖਿਆ ਗਿਆ ਹੈ, ਓਕੇ। ਤੇ ਇਸ ਦੇ ਵਿੱਚ ਫਿਜ਼ੀਕਲ ਦੱਸਿਆ ਗਿਆ ਹੈ, ਕਿੰਨੀ ਤੁਹਾਡੀ ਹਾਈਟ ਵਗੈਰਾ ਹੋਣੀ ਚਾਹੀਦੀ ਹੈ, ਇਹ ਤੁਸੀਂ ਨੋਟੀਫਿਕੇਸ਼ਨ ਤੋਂ ਚੈੱਕ ਕਰ ਲਿਓ, ਠੀਕ ਹੈ ਜੀ। ਤਾਂ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਐਗਜ਼ਾਮ ਦੇ ਜਿਹੜਾ ਆਪਣਾ ਪੈਟਰਨ ਰਹੂਗਾ, ਉਹ ਕਿਸ ਤਰ੍ਹਾਂ ਦਾ ਹੋਊਗਾ, ਉਹ ਚੱਲ ਦੇਖਦੇ ਹਾਂ ਆਪਾਂ। ਤਾਂ ਦੇਖੋ, ਜਿਹੜਾ ਤੁਹਾਡਾ ਐਗਜ਼ਾਮ ਹੋਊਗਾ, ਠੀਕ ਹੈ ਜੀ, ਉਹ ਕੰਪਿਊਟਰ ਬੇਸਡ ਐਗਜ਼ਾਮ ਤੁਹਾਡਾ ਲਿਆ ਜਾਊਗਾ ਇਸ ਦੇ ਵਿੱਚ। ਤੇ ਆ ਦੇਖੋ, ਜਿਹੜੇ ਸਬਜੈਕਟ ਦਿੱਤੇ ਗਏ ਨੇ ਇਸ ਦੇ ਵਿੱਚ, 100 ਕੁਐਸਚਨ ਇਸ ਦੇ ਵਿੱਚ ਟੋਟਲ ਹੋਣਗੇ ਤੇ 100 ਮਾਰਕਸ ਦੇ ਰਹਿਣਗੇ। ਟੋਟਲ ਤੁਹਾਨੂੰ 2 ਜਿਹੜਾ ਕਿ ਘੰਟੇ ਦਾ ਸਮਾਂ ਇਸ ਦੇ ਵਿੱਚ ਦਿੱਤਾ ਜਾਊਗਾ, ਠੀਕ ਹੈ ਰਾਜੇ। ਤੇ ਇਸ ਦੇ ਵਿੱਚ ਜਿਹੜਾ GK ਦਾ ਪੋਰਸ਼ਨ ਰਹੂਗਾ, ਉਹ 20 ਕੁਐਸਚਨ ਪੁੱਛੇ ਜਾਣਗੇ 20 ਮਾਰਕਸ ਦੇ। ਜਿਹੜਾ ਬੀ ਵਿੱਚ ਰਹੂਗਾ, ਦੇਖੋ ਮੈਥ ਦਾ, ਉਸ ਦੇ ਵਿੱਚ 20 ਕੁਐਸਚਨ ਰਹਿਣਗੇ 20 ਮਾਰਕਸ ਦੇ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਜਿਹੜਾ ਆਪਣੇ ਕੋਲ ਐਨਾਲਿਟੀਕਲ ਜਿਹੜਾ ਐਪਟੀਟਿਊਡ ਰਹੂਗਾ, ਉਹ ਵੀ 20 ਕੁਐਸਚਨ ਰਹਿਣਗੇ ਤੇ 20 ਮਾਰਕਸ ਦੇ, ਠੀਕ ਹੈ ਰਾਜੇ। ਇਸ ਤੋਂ ਇਲਾਵਾ ability to observe and distinguish ਦੇ ਜਿਹੜੇ ਪਾਰਟ ਰਹੂਗਾ ਇਸ ਦੇ ਵਿੱਚ, ਉਹ 20 ਕੁਐਸਚਨ ਰਹਿਣਗੇ 20 ਮਾਰਕਸ ਦੇ, ਠੀਕ ਹੈ। ਇਸ ਤੋਂ ਇਲਾਵਾ ਜਿਹੜੀ ਬੇਸਿਕ ਨੌਲੇਜ ਰਹੂਗੀ ਇੰਗਲਿਸ਼ ਐਂਡ ਹਿੰਦੀ ਦੀ, ਇਹ ਪਾਰਟ ਤੁਹਾਡੇ ਕੋਲ ਪੁੱਛਿਆ ਜਾਊਗਾ, ਗ੍ਰਾਮਰ ਵਗੈਰਾ ਆ ਜਾਊਗਾ, ਠੀਕ ਹੈ, ਹਿੰਦੀ ਗ੍ਰਾਮਰ ਵਗੈਰਾ ਆ ਜਾਊਗੀ, ਉਸ 'ਤੇ ਵੀ 20 ਕੁਐਸਚਨ ਪੁੱਛੇ ਜਾਣਗੇ ਤੇ 20 ਮਾਰਕਸ ਦੇ, ਠੀਕ ਹੈ। ਤੇ ਇਸ ਦੇ ਵਿੱਚ ਟੋਟਲ ਕਿੰਨੇ ਹੋ ਗਏ? 100 ਕੁਐਸਚਨ 100 ਮਾਰਕਸ ਦੇ ਰਹਿਣਗੇ। ਟੋਟਲ ਤੁਹਾਨੂੰ 2 ਘੰਟੇ ਦਾ ਸਮਾਂ ਇਸ ਦੇ ਵਿੱਚ ਦਿੱਤਾ ਜਾਊਗਾ, ਠੀਕ ਹੈ ਜੀ। ਤੇ ਸਭ ਤੋਂ ਵੱਡੀ ਗੱਲ ਕੀ ਹੈ ਰਾਜੇ, ਇਸ ਦੇ ਵਿੱਚ ਕੋਈ ਵੀ ਨੈਗੇਟਿਵ ਮਾਰਕਿੰਗ ਤੁਹਾਡੀ ਨਹੀਂ ਹੋਏਗੀ। ਆ ਦੇਖੋ, there shall be no negative marking। ਇਸ ਦੇ ਵਿੱਚ ਕੋਈ ਵੀ ਨੈਗੇਟਿਵ ਮਾਰਕ ਤੁਹਾਡਾ ਨੰਬਰ ਜਿਹੜਾ ਨਹੀਂ ਕੱਟਿਆ ਜਾਊਗਾ ਤੇ ਕੰਪਿਊਟਰ ਬੇਸਡ ਤੁਹਾਡਾ ਐਗਜ਼ਾਮ ਹੋਊਗਾ। ਇਹ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਕੁਆਲੀਫਾਈਂਗ ਮਾਰਕ ਜਿਹੜੇ UR, EWS, ex serviceman ਵਾਸਤੇ 35% ਦਿੱਤੇ ਗਏ ਨੇ ਤੇ SC, ST, OBC ਵਾਸਤੇ 33% ਜਿਹੜੇ ਕੁਆਲੀਫਾਈ ਮਾਰਕ ਦਿੱਤੇ ਗਏ ਨੇ। ਇੰਨੇ ਲੈਣੇ ਲਾਜ਼ਮੀ ਹੋਣਗੇ ਤੁਹਾਨੂੰ ਐਗਜ਼ਾਮ ਦੇ ਵਿੱਚੋਂ, ਠੀਕ ਹੈ ਰਾਜੇ। ਤੇ ਇਹ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈ, ਜਿੱਥੇ ਕਿ ਇਹਨਾਂ ਦਾ ਨੋਟੀਫਿਕੇਸ਼ਨ ਜਿਹੜਾ ਆਊਟ ਹੋਇਆ ਸੀ, ਠੀਕ ਹੈ। ਗੱਲ ਕਰੀਏ ਜੇਕਰ ਇੱਥੇ ਐਪਲੀਕੇਸ਼ਨ ਫੀਸ ਦੀ, ਤਾਂ ਫੀਸ ਸਿਰਫ ਤੇ ਸਿਰਫ ਇਸ ਦੇ ਵਿੱਚ 100 ਰੁਪਏ ਲੱਗੇਗੀ, ਠੀਕ ਹੈ ਜੀ, ਜਿਹੜੇ ਕਿ ਜਨਰਲ ਕੈਟਾਗਰੀ ਦੇ ਹੋਣਗੇ, EWS ਦੇ ਤੇ OBC candidate ਦੇ, ਠੀਕ ਹੈ ਜੀ। ਤਾਂ ਸੋ ਉਹਨਾਂ ਵਾਸਤੇ ਸਿਰਫ 100 ਰੁਪਏ ਹੈ। ਬਾਕੀ ਅਦਰਸ ਕੈਟਾਗਰੀ ਵਿੱਚ ਜਿਹੜੇ SC, ST, ਸੋ ਐਕਸ ਸਰਵਿਸਮੈਨ ਜਿਹੜੇ, ਸੋ ਉਹਨਾਂ ਵਾਸਤੇ ਕੋਈ ਵੀ ਫੀਸ ਇੱਥੇ ਚਾਰਜ ਜਿਹੜੀ ਉਹ ਨਹੀਂ ਕੀਤੀ ਜਾਊਗੀ, ਠੀਕ ਹੈ ਜੀ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਸਿਰਫ ਤੇ ਸਿਰਫ 100 ਰੁਪਏ ਲੱਗੂਗੀ ਤੇ 4 ਮਾਰਚ ਤੱਕ ਤੁਸੀਂ ਐਪਲੀਕੇਸ਼ਨ ਫਾਰਮ ਜਿਹੜੇ ਸਬਮਿਟ ਕਰ ਸਕਦੇ ਹੋ। ਆਨਲਾਈਨ ਫਾਰਮ ਇਹ ਰਹਿਣਗੇ ਤੁਹਾਡੇ, ਠੀਕ ਹੈ। ਤੇ ਨੀਚੇ ਚੱਲਦੇ ਹਾਂ, ਦੇਖੋ ਜਿਹੜਾ ਤੁਹਾਡਾ ਫਿਜ਼ੀਕਲ ਰਹੂਗਾ, ਫਿਜ਼ੀਕਲ ਦੇ ਵਿੱਚ ਤੁਹਾਡੀ ਹਾਈਟ ਵਗੈਰਾ, ਚੈਸਟ ਵਗੈਰਾ ਤੁਹਾਡੀ ਨਾਪੀ ਜਾਊਗੀ, ਠੀਕ ਹੈ। ਸਿੰਪਲ ਸਿੰਪਲ ਜਿਵੇਂ SSC GD ਦੇ ਵਿੱਚ ਹੁੰਦਾ, ਉਸੇ ਤਰ੍ਹਾਂ ਹੀ ਹੋਊਗਾ ਇਸ ਦੇ ਵਿੱਚ ਵੀ। ਇਹ ਤੁਸੀਂ ਦੇਖ ਸਕਦੇ ਹੋ, 800 ਮੀਟਰ ਰਹੇਗੀ ਤੁਹਾਡੀ ਰੇਸ ਇਸ ਦੇ ਵਿੱਚ, 3 ਮਿੰਟ 15 ਸੈਕਿੰਡ ਤੁਹਾਨੂੰ ਇਸ ਦੇ ਵਿੱਚ ਦਿੱਤੇ ਜਾਣਗੇ। ਲੌਂਗ ਜੰਪ ਹੋਏਗਾ ਇਸ ਦੇ ਵਿੱਚ 11 ਫਿੱਟ ਦਾ, ਤਿੰਨ ਚਾਂਸ ਦਿੱਤੇ ਜਾਣਗੇ ਅਤੇ ਹਾਈ ਜੰਪ ਹੋਊਗਾ 3 ਫੀਟ 6 ਇੰਚ ਦਾ, ਜਿਸ ਦੇ ਵਿੱਚ ਵੀ ਤੁਹਾਨੂੰ ਤਿੰਨ ਚਾਂਸ ਦਿੱਤੇ ਜਾਣਗੇ, ਠੀਕ ਹੈ ਜੀ। ਤਾਂ ਇਹ ਫਿਜ਼ੀਕਲੀ ਐਫੀਸ਼ੀਐਂਟ ਦਾ ਟੈਸਟ ਇਹ ਹੋਏਗਾ PET ਦਾ, ਠੀਕ ਹੈ। ਤੁਹਾਡੀ ਹਾਈਟ ਵਗੈਰਾ ਸਾਰੀ ਇਹ ਦੇਖੀ ਜਾਊਗੀ ਅਤੇ ਤੁਹਾਡਾ ਇਹ ਜਿਹੜਾ ਫਿਜ਼ੀਕਲ ਹੈ, ਰਨਿੰਗ ਵਗੈਰਾ ਤੁਹਾਡੀ ਇਹ ਕਰਾਈ ਜਾਊਗੀ ਉਸ ਟਾਈਮ ਹੀ, ਠੀਕ ਹੈ ਰਾਜੇ। ਅਤੇ ਇਹ ਸਾਰਾ ਇਸ ਦਾ ਪ੍ਰੋਸੈਸ ਰਹੇਗਾ ਅਤੇ I hope ਤੁਹਾਨੂੰ ਸਾਰਾ ਜੋ ਇਸ ਦਾ ਕ੍ਰਾਈਟੀਰੀਆ ਉਹ ਪਤਾ ਲੱਗ ਗਿਆ ਹੋਵੇਗਾ। ਅਤੇ ਜੇਕਰ ਫਿਰ ਵੀ ਕੋਈ ਡਾਊਟ ਹੁੰਦਾ ਹੋਇਆ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਨੂੰ ਦੱਸ ਸਕਦੇ ਹੋ ਜੀ, ਠੀਕ ਹੈ। ਸੋ ਇਸ ਦਾ ਆਪਾਂ ਜਵਾਬ ਜ਼ਰੂਰ ਦੇਵਾਂਗੇ। ਬਾਕੀ ਦਾ ਜਿਹੜਾ ਫੁੱਲ ਨੋਟੀਫਿਕੇਸ਼ਨ ਆਪਾਂ ਟੈਲੀਗ੍ਰਾਮ ਦੇ ਉੱਪਰ ਸੈਂਡ ਕਰ ਦਾਂਗੇ ਅਤੇ ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰਕੇ ਤੁਸੀਂ ਸਾਰਾ ਇਸ ਦਾ ਪ੍ਰੋਸੈਸ ਪੜ੍ਹ ਸਕਦੇ ਹੋ। ਸੋ ਇਸ ਦੇ ਵਿੱਚ ਕੀ ਕੀ ਹੋਰ ਪੁੱਛਿਆ ਗਿਆ, ਠੀਕ ਹੈ ਜੀ। ਬਾਕੀ ਆਪਾਂ ਮੋਟਾ ਮੋਟਾ ਤੁਹਾਨੂੰ ਸਾਰਾ ਸਮਝਾ ਦਿੱਤਾ ਹੈ ਇਸ ਦੇ ਵਿੱਚ। ਅਤੇ ਸੋ ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਪਣੇ ਕੋਈ ਵੀ ਨਿੱਕੀ ਮੋਟੀ ਜੋਬ ਆਉਂਦੀ ਹੈ ਤਾਂ ਆਪਾਂ ਚੈਨਲ ਦੇ ਉੱਪਰ ਅਪਡੇਟ ਦਿੰਦੇ ਰਹਿੰਦੇ ਹਾਂ ਇਸੇ ਤਰ੍ਹਾਂ ਹੀ, ਠੀਕ ਹੈ ਜੀ। ਅਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲਾਂ ਤੱਕ, ਠੀਕ ਹੈ। ਜਿੰਨੇ ਵੀ ਟੈਲੀਗ੍ਰਾਮ ਚੈਨਲ ਹੋਣਗੇ, ਸ਼ੇਅਰ ਕਰਿਓ ਜੀ, ਠੀਕ ਹੈ। ਤਾਂ ਮਿਲਦੇ ਆਪਾਂ ਨੈਕਸਟ ਨਵੀਂ ਵੀਡੀਓ ਦੇ ਵਿੱਚ, ਤਦ ਲਈ ਓਕੇ, ਧੰਨਵਾਦ।